ਬਾਤ ਦਿਲ ਦੀਆਂ ਗਹਿਰਾਈਆਂ ਚੋਂ ਪੰਗਤ 40 ਨੰਬਰ ਵਾਰਡ ਇਫੋਂ ਦੇ ਵਸਨੀਕ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਮਾ ਭੈਣਾ ਛੋਟੇ ਬੱਚੇ ਬਹੁਤ ਛੋਟੇ ਜਿਹੇ ਸੱਦੇ ਤੇ ਤੁਸੀਂ ਇੱਥੇ ਪਹੁੰਚੇ ਹੋ ਵੱਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਸਾਰਿਆਂ ਨੂੰ ਮੇਰੀ ਨਮਸਕਾਰ ਸਤਿ ਸ੍ਰੀ ਅਕਾਲ ਵਾਈਗਰੂ ਜੀ ਕਾ ਖਾਲਾ ਵਾਇਰ ਜਿਕੇ ਪਤੇ ਮੇਰੇ ਤੋਂ ਪਹਿਲਾਂ ਬੋਲਦਿਆਂ ਐਮਐਲਏ ਸਨੌਰ ਨੇ ਵੀ ਗੱਲ ਕਹੀ ਤੁਹਾਡੇ ਆਪਣੇ ਸਾਉ ਤੇ ਨੇਕ ਤੇ ਇਮਾਨਦਾਰ ਉਮੀਦਵਾਰ ਨੇ ਇੰਦਰ ਪਗਤ ਜੀ ਨੇ ਵੀ ਗੱਲ ਕਹੀ ਕਿ ਬਾਈ ਇਲੈਕਸ਼ਨ ਜੰਨੀ ਚੌਂ ਜਲੰਧਰ ਵੀ ਆਈ ਹੈ ਉਹਦੇ ਵਾਸਤੇ ਅੱਜ ਅਸੀਂ ਤੁਹਾਡੇ ਕੋਲੇ ਆਏ ਆਂ ਮੈਂ ਪਿਛਲੇ ਕਈ ਦਿਨਾਂ ਤੋਂ ਜਲੰਧਰ 'ਚ ਸਟੇ ਕਰ ਰਿਹਾ ਹਾਂ ਬੜਾ ਵਧੀਆ ਪੋਜ਼ਿਟਿਵ ਮਾਹੌਲ ਇਸ ਗੱਲੋਂ ਮਿਲ ਰਿਹਾ ਕਿਉਂਕਿ ਮੈਂ ਜਦੋਂ ਚੱਲ ਕੇ ਆਉਣਾ ਰਾਇਲ ਸਟਰੀਟ ਜਿਹੜਾ ਮੈਕਡੋਨਲਡਸ ਦੇ ਪਿਛਲੇ ਪਾਸੇ ਜਿੱਥੇ ਘਰ ਲਿਆ ਪ੍ਰਾਗਪੁਰ ਰੋਡ ਤੇ ਉੱਥੋਂ ਇੱਥੇ ਤੱਕ 15-20 ਮਿੰਟ ਲੱਗ ਜਾਂਦੇ ਆ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਸੜਕ ਤੇ ਖੜੇ ਹੁੰਦੇ ਆ ਰੂਟ ਲੱਗਿਆ ਹੁੰਦਾ ਉਹ ਸਿਰਫ ਇਹ ਕਹਿਣ ਲਈ ਖੜੇ ਹੁੰਦੇ ਆ ਜੀ ਅਸੀਂ ਤੁਹਾਡੇ ਨਾਲ ਐਦਾਂ ਕਹਿਣ ਲਈ ਖੜੇ ਹੁੰਦੇ ਆ ਬਸ ਇਹ ਪਿਆਰ ਕਿਤੇ ਹੋਰ ਨਹੀਂ ਮਿਲਦਾ ਔਰ ਇਸ ਪਿਆਰ ਦੀ ਕੋਈ ਕਿਸੇ ਕਰੰਸੀ ਚ ਕੋਈ ਵੈਲਿਊ ਨਹੀਂ ਕੋਈ ਕੀਮਤ ਨਹੀਂ ਪਾਈ ਜਾ ਸਕਦੀ ਰਿਕਸ਼ੇ ਵਾਲਾ ਵੀ ਕਹਿੰਦਾ ਮੋਟਰਸਾਈਕਲ ਵਾਲਾ ਵੀ ਕਹਿੰਦਾ ਕਾਰ ਵਾਲਾ ਵੀ ਕਹਿੰਦਾ ਰੇਡੀ ਵਾਲਾ ਵੀ ਕਹਿੰਦਾ ਅੱਜ ਮੈਂ ਇੰਡਸਟਰੀਲਿਸਟ ਨੂੰ ਮਿਲਿਆ ਲੈਦਰ ਇੰਡਸਟਰੀ ਇੱਥੇ ਬਹੁਤ ਜ਼ਿਆਦਾ ਉਹਨਾਂ ਨੂੰ ਮਿਲਿਆ ਹੈਂਡ ਟੂਲਸ ਵਨ ਨੂੰ ਮਿਲਿਆ ਹੋਟਲ ਇੰਡਸਟਰੀ ਨੂੰ ਮਿਲਿਆ ਹਵੇਲੀ ਦੇ ਵਿੱਚ ਅੱਜ ਲੰਚ ਸੀ ਸ਼ਹਿਰ ਦੇ ਕਹਿੰਦੇ ਕਹਾਉਂਦੇ ਵਪਾਰੀ ਆਏ ਸੀ ਜਿਨ੍ਹਾਂ ਨੇ ਭਾਗੋ ਕੈਂਪ ਚ ਉਹਨਾਂ ਦੀਆਂ ਫੈਕਟਰੀਆਂ ਨੇ ਬਸਤੀ ਸ਼ੇਖ ਚ ਫੈਕਟਰੀਆਂ ਨੇ ਬਸਤੀ ਦਾਨਿਸ਼ਮੰਡਾ ਫੈਕਟਰੀਆਂ ਨੇ ਤੇ ਹਜ਼ਾਰਾਂ ਚੁੱਲ੍ਹੇ ਉਹਨਾਂ ਕਰਕੇ ਵੱਧ ਪਿਆ ਤੇ ਉਹਨਾਂ ਨੇ ਵੀ ਇਹੀ ਕਿਹਾ ਕਿ ਸਾਡੀ ਲੇਬਰ ਆਪ ਆ ਕੇ ਸਾਨੂੰ ਕਹਿੰਦੀ ਹੈ ਜੀ ਇਸ ਵਾਰ ਅਸੀਂ ਝਾੜੂ ਫੇੜਨਾ ਹੈ ਇਸ ਵਾਰ ਅਸੀਂ ਕਿਸੇ ਹੋਰ ਦੇ ਇਧਰ ਉਧਰ ਨਹੀਂ ਜਾਣਾ ਦੇਖੋ ਇਹ ਸੀਟ ਨਾਲ ਕੋਈ ਸਰਕਾਰ ਦਿੱਤਣੀ ਨਹੀਂ ਤੇ ਨਾ ਕਿਸੇ ਦੀ ਬਣਨੀ ਹੈ ਪਰ ਇੱਕ ਗੱਲ ਮੈਂ ਤੁਹਾਨੂੰ ਕਹਿਣਾ ਇਹ ਸੀਟ ਨਾਲ ਜਲੰਧਰ ਵੈਸਟ ਵਾਲਿਆਂ ਦਾ ਕੰਮ ਬਣ ਸਕਦਾ ਹੈ ਉਹ ਇਹ ਬਣ ਸਕਦਾ ਕਿ ਸਰਕਾਰ 'ਚ ਹਿੱਸਾ ਲੈ ਸਕਦਾ ਥੋੜਾ ਤੇ ਕੰਮ 3 ਸਾਲ ਆਪਾਂ ਨਹੀਂ ਕਰਨੇ ਨੇ ਇੱਥੋਂ ਹੋਰ ਇਧਰ ਉਧਰੋਂ ਕਿਸੇ ਹੋਰ ਪਾਰਟੀ ਨੂੰ ਜਿਤਾ ਕੇ ਕਾਂਗਰਸ ਨੂੰ ਜਿਤਾ ਕੇ ਕੀ ਫਾਇਦਾ ਹੋਊਗਾ ਕੰਮ ਤਾਂ ਆਪਾਂ ਕਰਨੇ ਨੇ ਉਹਦੇ ਨਾਲ ਕਹਦਾ ਇਨਕਲਾਬ ਆ ਜਾਊਗਾ ਬਲਕਿ ਸੀਟ ਪਹਿਲਾਂ ਵੀ ਆਮ ਆਦਮੀ ਪਾਰਟੀ ਕੋਲੇ ਸੀ ਹੁਣ ਵੀ ਆਮ ਆਦਮੀ ਪਾਰਟੀ ਕੋਲੇ ਰੱਖੋ ਉਹ ਲੱਗ ਗੱਲ ਐ ਇਸ ਵਾਰ ਇੱਕ ਸੱਚੀ ਮੁੱਚੀ ਦੇ ਭਗਤ ਬੰਦੇ ਦੀ ਵਾਰੀ ਆਉਗੀ ਜਿਹੜਾ ਇਮਾਨਦਾਰ ਹੈ ਸਾਊ ਹੈ ਜਿਹਦਾ ਪਰਿਵਾਰ ਪਹਿਲਾਂ ਵੀ ਸੇਵਾ ਕਰ ਚੁੱਕਿਆ ਹੈ ਇੱਕ ਵਾਰੀ ਗ੍ਰਾਂث ਸਭਾ ਦੀਆਂ ਪੌੜੀਆਂ ਤਾਂ ਸਭ ਨੂੰ ਚੜਾ ਦਿਓ ਉਦੋਂ ਅੱਗੇ ਵਾਲੀਆਂ ਪੌੜੀਆਂ ਚੜਾਉਣਾ ਮੇਰਾ ਕੰਮ ਹੈ ਤੁਹਾਡਾ ਨਾ ਵਾਦਾ ਕਰਦਾ ਤਾਂ ਕਿ ਤੁਹਾਨੂੰ ਇਧਰ ਉਧਰ ਨਾ ਜਾਣਾ ਪਵੇ ਕਿਤੇ ਕੰਮ ਵਾਸਤੇ ਇੱਕ ਫਾਇਦਾ ਹੋਰ ਹੋਇਆ ਇਸ ਚੋਣ ਦਾ ਕਿ ਪਹਿਲਾਂ ਮੇਰੇ ਦਿਮਾਗ 'ਚ ਆਈਡੀਆ ਤਾਂ ਹੈਗਾ ਸੀ ਪਰ ਉਹ ਇੰਪਲੀਮੈਂਟ ਹੋ ਨਹੀਂ ਪਾਰ ਰਿਹਾ ਸੀ ਕਿ ਇੱਕ ਦੁਆਬੇ ਦੇ ਵਿੱਚ ਵੀ ਮੁੱਖ ਮੰਤਰੀ ਦਾ ਦਫ਼ਤਰ ਚਾਹੀਦਾ ਹੈ ਜਿੱਥੋਂ ਮਾਝੇ ਵਾਲੇ ਲੋਕ ਵੀ ਇੱਥੇ ਆ ਸਕਣ ਚੰਡੀਗੜ੍ਹ ਦੂਰ ਪੈਂਦਾ ਇੱਕ ਪਾਸੇ ਆ ਉਹ ਇੰਪਲੀਮੈਂਟ ਨਹੀਂ ਹੋ ਪਾਰ ਰਿਹਾ ਸੀ ਤਾਂ ਹੁਣ ਆ ਬਾਈਲੈਕਸ਼ਨ ਆਈ ਤਾਂ ਅਸੀਂ ਘਰ ਕਰਾਇਆ ਤੇ ਲੈ ਲਿਆ ਤੇ ਜਿਹੜਾ ਮੇਰਾ ਮਕਾਨ ਮਾਲਕ ਉਹ ਡਾਕਟਰ ਹੈ ਅਕਬੁਰਦਵਾਰਾ ਜਿਹੜਾ ਮਿਸ਼ਨ ਗੁਰਨਾਣ ਕਮਿਸ਼ਨ ਹਸਤਾਲ ਜਿਹੜਾ ਹੈ ਗੁਰਦੁਆਰਾ ਸਾਹਿਬੀ ਉਹਦੇ ਸਾਹਮਣੇ ਉਹਦਾ ਆਪਣਾ ਕਲੀਨਿਕ ਹੈ ਹਸਪੀਟਲ ਹੈ ਬੜਾ ਸਾਲ ਪਰਵਾਰ ਹੈ ਉਹਨਾਂ ਨੂੰ ਮੈਂ ਕਹਤਾ ਕਿ ਜੀ ਅਸੀਂ ਇਹ ਕੰਮ ਲੰਬੇ ਸਮੇਂ ਲਈ ਰੱਖਣਾ ਹੈ ਕਿਉਂਕਿ ਹਫਤੇ 'ਚ 2 ਜਾਂ 3 ਦਿਨ ਮੈਂ ਆ ਕੇ ਬੈਠਿਆ ਕਰੂੰਗਾ ਤਾਂ ਕਿ ਦੁਆਬੇ ਦੇ ਤੇ ਮਾਝੇ ਦੇ ਲੋਕਾਂ ਨੂੰ ਚੰਡੀਗੜ੍ਹ ਜਾਣ ਦੀ ਲੋੜ ਨਾ ਪਵੇ ਸਰਕਾਰ ਇੱਥੋਂ ਚੱਲੇ ਪਰ ਤੁਹਾਨੂੰ ਮੈਂ ਇੱਕ ਹਿਸਟਰੀ ਦੱਸ ਦਿੰਨਾ ਜਿਹੜੀ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ ਜਦੋਂ ਵੰਡ ਹੋਈ ਦੇਸ਼ ਦੀ ਪੰਜਾਬ ਵੰਡਿਆ ਗਿਆ ਪੰਜਾਬ ਦੀ ਰਾਜਧਾਨੀ ਲਾਹੌਰ ਤੋਂ ਜਦੋਂ ਪਹਿਲੀ ਵਾਰ ਇਧਰਲੇ ਪਾਸੇ ਆਈ ਤਾਂ ਜਗ੍ਹਾ ਹੈ ਨਹੀਂ ਸੀ ਤਾਂ ਸਭ ਤੋਂ ਪਹਿਲਾਂ ਰਾਜਧਾਨੀ ਜਲੰਧਰ ਬਣੀ ਸੀ ਜਿਹੜਾ ਕਮਿਸ਼ਨਰ ਦਾ ਘਰ ਹੈ ਇਹ ਜਲੰਧਰ ਦੇ ਕਮਿਸ਼ਨਰ ਦਾ ਘਰ ਹੈ ਉਹ ਮੁੱਖ ਮੰਤਰੀ ਦਾ ਘਰ ਹੁੰਦਾ ਸੀ ਉੱਥੇ ਕੁਝ ਮਹੀਨੇ ਪੰਜਾਬ ਦਾ ਮੁੱਖ ਮੰਤਰੀ ਰਿਹਾ ਬੰਡਵੇਲੇ ਫਿਰ ਪੰਜਾਬ ਯੂਨੀਵਰਸਿਟੀ ਹਾਰਪੁਰ ਚਲੀ ਗਈ ਫਿਰ ਥੋੜਾ ਜਿਹਾ ਹਾਰਪੁਰ ਵੀ ਰਹਿ ਚੰਡੀਗੜ੍ਹ ਬਾਅਦ ਚ ਬਣਿਆ ਸੁਬੀਰੋ ਹਿਸਟਰੀ ਆਪਣੇ ਆਪ ਨੂੰ ਰਿਪੀਟ ਕਰਦੀ ਹੈ ਮੈਨੂੰ ਤਾਂ ਅੱਜ ਕਿਸੇ ਨੇ ਦੱਸਿਆ ਗੱਲ ਉੱਥੇ ਇੰਡਸਟਰੀ ਮੀਟਿੰਗ 'ਚ ਕਿ ਜੀ ਇਹ ਦੂਜੀ ਵਾਰ ਹੋ ਰਿਹਾ ਹੈ ਕਿ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ ਉਹ ਜਲੰਧਰ ਸਟੇ ਕਰਿਆ ਕਰੂਗਾ ਇਹ ਦੂਜੀ ਵਾਰ ਹੀ ਹੋ ਰਿਹਾ ਪਹਿਲਾਂ ਵੰਡ ਵੇਲੇ ਹੋਇਆ ਸੀ ਜੱਦੀ ਵੇਲੇ ਮੇਰੇ ਲਈ ਇਕੱਲੇ ਨੇ ਆਉਣਾ ਮੈਂ ਮੈਂ ਇਕੱਲੇ ਨੇ ਆਉਣਾ ਪੰਜ ਅਫਸਰ ਲਿਆਉਣੇ ਨੇ ਸਰਕਾਰ ਆ ਗਈ ਤੁਸੀਂ ਸਾਰਿਆਂ ਨੇ ਜਾਣਾ ਹੈ 250 ਕਿਲੋਮੀਟਰ ਜਾਣ 250 ਆਉਣ 300 ਕਿਲੋਮੀਟਰ ਦਾ ਤਾਂ ਬੇਸੀ ਫਾਇਦਾ ਹੋ ਜਾਊਗਾ ਇੱਕ ਦਿਹਾੜੀ ਬਚੂਗੀ ਪੂਰੀ ਇੱਕ ਜਦੋਂ ਮਰਜੀ ਆ ਜਾਓ ਕੰਮ ਕਰਨ ਤੋਂ ਬਾਅਦ ਚ ਆ ਜਾਓ ਆਉਦੇ ਦਫ਼ਤਰ ਤੋਂ ਬਾਅਦ ਚ ਆ ਜਾਓ ਸੋ ਇਹ ਅੱਜ ਤੁਹਾਡਾ ਜਿਹੜਾ ਇਕੱਠਾ ਹੈ ਇਹ ਮੈਨੂੰ ਲੱਗਦਾ ਹੀ ਨਹੀਂ ਕਿਸੇ ਬਾੜ ਦਾ ਇਕੱਠਾ ਹੈ ਇਹ ਤਾਂ ਲੱਗਦਾ ਰੈਲੀ ਆ ਬਹੁਤ ਵੱਡੀ ਇਹ ਵੀ ਕੁਦਰਤ ਹੈ ਤੁਹਾਡਾ ਇੰਨੀ ਭਾਰੀ ਗਿਣਤੀ ਚ ਆਉਣਾ ਕਾਂਗਰਸ ਨੇ ਇੰਨਾ ਇਕੱਠ ਕਰਨਾ ਹੋਵੇ تن 4 لاکھ دیتا جلیبی نہیں لگ جاندیاں باقی سبان ਬਾات چلے پر ਤੁਸੀਂ ਸਾਨੂੰ ਪਿਆਰ ਦਿੰਦੇ ਹੋ ਫੁੱਲ ਸੁੱਟਦੇ ਹੋ میری પગ ਜਦੋਂ ਮੈਂ ਘਰ ਜਾਂਦਾ ਸ਼ਾਮ ਨੂੰ ਮੈਂ ਪੱਗ ਫੁੱਲਾਂ ਨਾਲ ਭਰੀ ਹੁੰਦੀ ਹੈ اور میں سوچਦਾ ਹਾਂ ਨਾ ਭਗਵਾਨ ਤੁਮਾਨਾ ਕੋਈ ਪੁਰਾਣੇ ਜਨਮ ਦੇ ਪੁੱਤ ਨੇ ਕਿ ਜਿਹੜਾ ਪਿਆਰ ਮਿਲਿਆ ਜਾਂਦਾ ਨਹੀਂ ਲੀਡਰਾਂ ਨੂੰ ਕੌਣ ਫੁੱਲ ਸੁੱਟਦਾ ਇਹ ਤਾਂ ਛੇਤਰੋ ਛਿਤਰੀ ਹੋ ਜਾਂਦਾ ਕੰਮ ਲੋਕ ਛੇਤਰਾਂ ਦੇ ਹੱਥ ਲੈ ਕੇ ਖੜੇ ਆ ਵੀ ਤੁਸੀਂ ਕੀਤਾ ਕੀ ਹੈ ਸੇਕ ਕਰਕੇ ਤੁਹਾਡੇ ਨਾਲ ਆ ਕਿਉਂਕਿ ਸੱਚੇ ਆ ਨੀਅਤ ਸੱਚੀ ਹੈ ਨੀਅਤ ਚ ਕੋਈ ਖੋਟ ਨਹੀਂ ਜਿਹਨੇ ਨੀਤਾ ਚ ਖੋਟ ਹੈ ਅੱਜ ਨਹੀਂ ਤਾਂ ਕੱਲ ਕੱਲ ਨਹੀਂ ਤਾਂ ਪਰਸੋਂ ਪਤਾ ਲੱਗ ਜਾਂਦਾ ਪਰ ਪ੍ਰਮਾਤਮਾ ਵੀ ਇੱਧਰ ਉੱਧਰ ਕਰ ਦਿੰਦਾ ਵੀ ਚਲੋ ਚੰਗਾ ਸੱਸੀ ਕਾ ਸੋ ਵੀਰੋ ਆ ਜਿਹੜੇ ਢੋਲ ਨੇ ਮੈਸਰ 13 ਤਰੀਕ ਨੂੰ ਵੱਜਣੇ ਨੇ ਪਰ ਤੁਸੀਂ ਪਹਿਲੇ ਹੀ ਪਾਜਾ ਰੱਖੇ ਨੇ ਤੇ ਇਹਦੇ ਬਾਅਦ ਇੱਕ ਥਾੜੀ ਮਾਰ ਦਿਓ ਇਹ ਲੋਕਾਂ ਦੀ ਆਪਣੀ ਜਿੱਤ ਹੈ ਇਹ ਲੋਕ ਆਪਣੇ ਆਪ ਢੋਲ ਵਜਾ ਰਹੇ ਨੇ ਲੋਕਾਂ ਨੂੰ ਛਾ ਹੈ ਕਿ ਐਸੀ ਸਰਕਾਰ ਦਾ ਹਿੱਸੇਦਾਰ ਬਣਨ ਜਾ ਰਹੇ ਹਨ ਇੰਨੀ ਭਾਰੀ ਗਿਣਤੀ ਤੁਹਾਡਾ ਆਉਣਾ ਮੈਨੂੰ ਬਹੁਤ ਵਧੀਆ ਲੱਗਿਆ ਦਸਾਇਰਾ ਕਲੱਬ ਅੱਛਾ ਦਸਾਇਰਾ ਕਲੱਬ ਹੈ ਹਾਂਜੀ ਸਾਰੇ ਜਿੰਨੇ ਵੀ ਮੇਰੇ ਕੋਲੇ ਸਵੇਰੇ 500 ਤੋਂ ਵੱਧ ਬੰਦਾ ਸਵੇਰੇ ਆਉਂਦਾ ਕਰੇ ਲੰਗਰ ਚੱਲਦਾ ਕਰੇ ਉਹ ਲੰਗਰ ਨਹੀਂ ਹਟਣਾ ਲੰਗਰ ਹੀ ਚੱਲੂ ਜਾ ਪਾਣੀ ਦਾ ਲੰਗਰ ਪਕੌੜਿਆਂ ਦਾ ਲੰਗਰ ਚੱਲਦਾ ਹੈ 500 ਬੰਦਾ ਸਵੇਰੇ ਆ ਕੇ ਮਿਲ ਕੇ ਜਾਂਦਾ 500 ਬੰਦਾ ਉੱਠਣ ਸਾਖ ਜੇ ਕਿਸੇ ਲੀਡਰ ਨੂੰ 500 ਬੰਦਾ ਫੁੱਲਾਂ ਦਾ ਹਾਰ ਲਈ ਖੜਾ ਹੋਵੇ ਉਦੋਂ ਵਧੀਆ ਕਿਉਂ ਹੱਸਦਾ ਸੀ ਉਸ ਵਾਸਤੇ ਸੋ ਇਹੀ ਪ੍ਰਮਾਤਮਾ ਅਗੇ ਅਰਦਾਸ ਕਰਦੇ ਆਂ ਪ੍ਰਮਾਤਮਾ ਜਿੰਨੀ ਕਿ ਜਿੱਤ ਬਣਾ ਰੱਖੀ ਹੈ ਤੋਂ ਮੈਂ ਬਧਾਈ ਨਾ ਪਰ ਕਟਾਈ ਬਿਨਾ ਇੰਨੀ ਕਿ ਬਣਾ ਕੇ ਰੱਖੀ ਲੋਕਾਂ ਦੇ ਕੰਮ ਆਈਏ ਕਿਸੇ ਨੇ ਘਰ ਦਾ ਚੁੱਲ੍ਹਾ ਬਲੇ ਆ ਨਸ਼ਿਆਂ ਦੇ ਕੋੜ ਤੋਂ ਖੜਾ ਛੜਾਈਏ ਲੱਗੇ ਹੋਇਆ ਸੀ ਸਾਨੂੰ ਬਹੁਤ ਸਾਰੀਆਂ ਗਲੀਆਂ ਦੀਆਂ ਰਿਪੋਰਟਾਂ ਆਈਆਂ ਇਮੀਡੀਏਟਲੀ ਮੈਂ ਆਰਡਰ ਵੀ ਕਰਦਾ ਨਾਲ ਨਾਲ ਕਿਹੜੀ ਗਲੀ ਦੇ ਵਿੱਚ ਆਹ ਦਿੱਕਤ ਹੈ ਕਿਤੇ ਸੀਵਰੇਜ ਦੀ ਦਿੱਕਤ ਹੈ ਕਿਤੇ ਲਾਈਟਾਂ ਦੀ ਸੋ ਮੇਰੇ ਸੋਚ ਮੁਤਾਬਕ ਭਾਵੇਂ ਕੋਈ ਵੀ ਬਰਾਦਰੀ ਹੈ ਅਮੇ ਕੋਈ ਵੀ ਬਰਾਦਰੀ ਆ 50 ਬੰਦਿਆਂ ਦੀ ਬਰਾਦਰੀ ਆ ਭਾਵੇਂ ਉਹਨਾਂ ਨੂੰ ਕੋਈ ਦੁੱਖ ਨਹੀਂ ਹੋਣਾ ਚਾਹੀਦਾ ਉਹਨਾਂ ਦੇ ਜਿਹੜੇ ਪੁਰਖੇ ਨੇ ਉਹਨਾਂ ਦੇ ਜਨਮ ਦਿਨ ਮਨਾਉਣੇ ਚਾਹੀਦੇ ਉਹਨਾਂ ਦੇ ਸ਼ਹੀਦੀ ਦਿਵਸ ਮਨਾਉਣੇ ਚਾਹੀਦੇ ਮੈਨੂੰ ਪਤਾ ਲੱਗਿਆ ਮੋਤੀ لال ਮਹਿਰਾ ਜੀ ਉਹਨਾਂ ਦੀ ਬਰਾਦਰੀ ਆ ਇਹਨਾਂ ਕਹਿੰਦੇ ਸਾਨੂੰ ਤਾਂ ਪਤਾ ਹੀ ਕਿਸੇ ਨੇ ਪੁੱਛਿਆ ਹੀ ਨਹੀਂ ਪਹਿਲਾਂ ਕਿਉਂ ਨਹੀਂ ਪੁੱਛਿਆ ਵੀ ਇਹ ਡੇਡੀਆਂ ਕੁਰਬਾਨੀਆਂ ਕੀਤੀਆਂ ਬਈ ਜਿੰਨਾ ਜਿੰਨਾ ਦਾ ਵੀ ਪੰਜਾਬ ਚ ਮਹਾਪੁਰਖਾਂ ਦਾ ਪੀਰਾਂ ਦਾ ਫਕੀਰਾਂ ਦਾ ਦੇਸ਼ ਭਗਤਾਂ ਦਾ ਗੁਰੂਆਂ ਦਾ ਯੋਗਦਾਨ ਹੈ ਉਹ ਸਾਰੇ ਇਕੱਠੇ ਮਿਲ ਕੇ ਮਨਾਇਆ ਕਰੀਏ ਕਿਉਂਕਿ ਮੈਂ ਬੀਜੇਪੀ ਨੇ ਇੱਕ ਗੱਲ ਕਹੀ ਸੀ ਪਾਰਲੀਮੈਂਟ ਚ ਮੈਂ ਕਿਹਾ ਤੁਸੀਂ ਦੇਸ਼ ਦੇ ਵਿੱਚ ਤਾਂ ਕਰ ਲੈਨੇ ਹੋ Hindu Musalman ye wo ਪੰਜਾਬ ਦੀ ਗੱਲ ਕਰਸਦੇ ਮੈਂ ਕਿਹਾ ਪੰਜਾਬ ਦੀ ਧਰਤੀ ਬਹੁਤ ਉਪਜਾਊ ਹੈ ਜੋ ਵੀ ਸਿੱਟੋਂਗੇ ਧਰਤੀ ਦੇ ਵਿੱਚ ਉਹ ਉੱਗ ਜਾਂਦਾ ਪਰ ਪੰਜਾਬ ਦੀ ਧਰਤੀ 'ਚ ਨਫ਼ਰਤ ਦਾ ਬੀਜ ਕਦੇ ਨਹੀਂ ਉਗਦਾ ਸਾਡਾ ਭਾਈਚਾਰਾ ਬਹੁਤ ਸਟਰੌਂਗ ਹੈ ਅਸੀਂ ਆਪਣੇ ਗੁਰਪੁਰਬ ਅਸੀਂ ਆਪਣੀਆਂ ਈਦਾਂ ਅਸੀਂ ਆਪਣੀਆਂ ਸ਼ਬਰੀਦਾਂ ਅਸੀਂ ਆਪਣੀਆਂ ਸੰਗਰਾਂਦਾਂ ਅਸੀਂ ਆਪਣੀਆਂ ਰਾਮ ਨੌਮੀਆਂ ਅਸੀਂ ਆਪਣੇ ਗੁਰਪੁਰਬ ਅਸੀਂ ਆਪਣੇ ਭਗਤ ਰਵਿਦਾਸ ਜੀ ਦੇ ਜਨਮ ਦਿਨ ਅਸੀਂ ਭਗਤ ਕਬੀਰ ਜੀ ਦੀ 622 ਬਰਸੀ ਅਸੀਂ ਇਕੱਠੇ ਮਗਾਉਣ ਮਨਾਉਣੇ ਆ ਅਜੀ ਘੱਟੇ ਮਨਾਉਂਦੇ ਸਨੋਟਾਂ ਆਉਂਦਾ ਰਹੇ ਸੀ। ਇਹੀ ਆਪਣੇ ਪੰਜਾਬ ਦਾ ਇੱਕ ਅਲੱਗ ਗੱਲ ਹੈ ਕਿ ਇੱਥੇ ਫੁਲਵਾੜੀ ਹੈ। ਫੁੱਲ ਲੱਗ ਲੱਗ ਰੰਗਦੇ ਨੇ ਪਰ ਹੈਗੇ ਇੱਕੋ ਗਮਲੇ 'ਚ ਨੇ। ਉਹ ਗਮਲੇ ਪਿੱਛੇ ਲੜਦੇ ਨਹੀਂ ਹੈਗੇ। ਕਮਲਾ ਮੇਰਾ ਜਾਂ ਗਮਲਾ ਤੇਰਾ। ਫੁੱਲ ਲੱਗ ਲੱਗ ਰੰਗਦੇ ਨੇ। ਹਰ ਫੁੱਲ ਦੀ ਆਪਣੀ ਸੁਗੰਧ ਹੈ ਤੇ ਆਪਣਾ ਰੰਗ ਹੈ। ਇਹ ਪੈਂਚਰਾ ਸਾ। ਇਹ ਬਣਾ ਕੇ ਰੱਖੜਾ। ਸੋ ਤੁਸੀਂ ਆਪ ਮਿਹਨਤ ਕਰ ਰਹੇ ਹੋ ਮੈਨੂੰ ਸਵੇਰੇ ਆ ਕੇ ਦੱਸਦੇ ਆ ਅਸੀਂ ਫਲਾਨੇ ਪਹਾੜ ਕੋ ਕੈਂਪ ਤੋਂ ਆਏ ਜੀ ਅਸੀਂ ਬਾਰਡ ਨੰਬਰ 75 ਤੋਂ ਆਏ ਆ ਜੀ ਅਸੀਂ ਉੱਥੇ ਕੰਮ ਕਰ ਰਹੇ ਆ ਜੀ ਸਾਡੇ ਨੌਜਵਾਨ ਮੁੰਡੇ ਬਹੁਤ ਆਉਂਦੇ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਨੌਜਵਾਨ ਮੁੰਡੇ ਅੱਗੇ ਆ ਰਹੇ ਨੇ ਰਾਜਨੀਤੀ ਚ ਅੱਗੇ ਆ ਰਹੇ ਨੇ ਕਿ ਜੇ ਅਸੀਂ ਇਸ ਸਾਲਾਂਗੇ ਵਿੱਚ ਅਸੀਂ ਆਪ ਵੋਟਾਂ ਪਾਵਾਂਗੇ ਸਾਡੀ ਆਹ ਪ੍ਰੋਬਲਮ ਆ ਦਿੱਕਤ ਪਹਿਲਾਂ ਤਾਂ ਇਹ ਸੀ ਨਾ ਅੱਪਾ ਰਾਜਨੀਤੀ ਨੂੰ ਕੁਝ ਸਮਝਦੀ ਨਹੀਂ ਸੀ ਆਪਾਂ ਕਹਿੰਦੇ ਸੀ ਆਪਾਂ ਕੀ ਲੈਣਾ ਛੱਡੋ ਪਰੇ ਆਪਾਂ ਕੀ ਲੈਣਾ ਉਹ ਭਾਈ ਗੱਲ ਸੁਣ ਲਓ ਮੇਰੀ ਉਹ ਰਾਜਨੀਤੀ ਤੁਹਾਡੇ ਚੁੱਲਿਆਂ ਤੱਕ ਹੈ ਅੱਜ ਸ਼ਾਮ ਨੂੰ ਤੁਹਾਡੇ ਚੁੱਲੇ ਤੇ ਕੀ ਪੱਕਣਾ ਹੈ ਅੱਜ ਸ਼ਾਮ ਨੂੰ ਤੁਹਾਡੇ ਚੁੱਲੇ 'ਚ ਅੱਗ ਬਲਣੀ ਹੈ ਜਾਂ ਨਹੀਂ ਬਲਣੀ ਰਾਜਨੀਤੀ ਡਿਸਾਈਡ ਕਰਦੀ ਹੈ ਫਿਰ ਤੁਸੀਂ ਰਾਜਨੀਤੀ ਤੋਂ ਭੈਦੇ ਕਿਉਂ ਵਿਚ ਬੜੋ ਉਹਦੇ ਹਿੱਸਾ ਲਓ ਠੀਕ ਕਰੋ ਉਹਨੂੰ ਰਾਜਨੀਤੀ ਚ ਮਾੜੇ ਬੰਦੇ ਇਸ ਕਰਕੇ ਨਹੀਂ ਹੈਗੇ ਰਾਜਨੀਤੀ ਚ ਮਾੜੇ ਬੰਦੇ ਜਿਆਦਾ ਇਸ ਕਰਕੇ ਨਹੀਂ ਹੈਗੇ ਕਿ ਰਾਜਨੀਤੀ ਮਾੜੀ ਹੈ ਮਾੜੇ ਬੰਦੇ ਜਿਆਦਾ ਇਸ ਕਰਕੇ ਨੇ ਕਿ ਚੰਗੇ ਬੰਦੇ ਦੁਕੱਟ ਆਉਂਦੇ ਤੁਸੀਂ ਆਪ ਮੈਨੂੰ ਚੰਗਾ ਲੱਗਿਆ ਮਾਪਾ ਪੈਣਾ ਬੈਠੀਆਂ ਨੇ ਇਹ ਤੁਹਾਡੇ ਬਿਨਾ ਜੇ ਤੁਹਾਡੇ ਬਿਨਾ ਚੁੱਲ੍ਹਾ ਨਹੀਂ ਚੱਲ ਸਕਦਾ ਜੇ ਤੁਹਾਡੇ ਬਿਨਾ ਘਰ ਨਹੀਂ ਚੱਲ ਸਕਦਾ ਤੁਹਾਡੇ ਬਿਨਾ ਦੇਸ਼ ਵੀ ਨਹੀਂ ਚੱਲ ਸਕਦਾ ਵਿੱਚ ਹਿੱਸਾ ਲਿਆ ਕਰੋ ਤੁਹਾਨੂੰ ਪਤਾ ਹੈ ਕਿ ਮਹਿੰਗਾਈ ਦਾ ਕੀ ਹਾਲ ਹੈ ਉਹ ਬੰਦੇ ਨੇ ਤਾਂ ਆ ਕੇ ਕਹਿਣਾ ਹੁੰਦਾ ਆਥਣੇ ਸ਼ਾਮ ਨੂੰ ਕੀ ਬਣਾਇਆ ਥੋੜਾ ਹੋਰ ਦੋ ਸਬਜ਼ੀਆਂ ਬਣਾ ਲਿਆ ਕਰੋ ਉਹਨੂੰ ਪਤਾ ਹੈ ਨਾ ਬਣਾਇਆ ਕਿਵੇਂ ਹੈ ਉਹਨੂੰ ਪਤਾ ਹੈ ਨਾ ਲੇਡੀ ਨੂੰ ਸੋਇਸ ਕਰਕੇ ਤੁਹਾਡੇ ਨਾਲ ਖੜੇ ਆ ਤੁਹਾਡੇ ਵਾਂਗੂ ਆ ਪਰਿਵਾਰ ਚ ਪਰਿਵਾਰ ਸਮੇਤ ਆਏ ਹੋਏ ਆ ਕਿਉਂਕਿ ਸਾਰੇ ਜਗ੍ਹਾ ਤੇ ਮੈਥੋ ਨਹੀਂ ਜਾਇਆ ਜਾਂਦਾ ਤਾਂ ਪਰਿਵਾਰ ਜਾਊਗਾ ਕੋਈ ਗੱਲ ਨਹੀਂ ਤੁਸੀਂ ਵੀ ਸਾਡਾ ਪਰਿਵਾਰੀ ਹੋ ਮੈਂ ਤਾਂ ਸਾਰ ਮੈਨੂੰ ਪੱਤਰਕਾਰ ਕਹਿੰਦੇ ਤੁਸੀਂ ਇੰਨਾ ਹਰ ਰੋਜ਼ ਜਾਂਦੇ ਹੋ ਕਦੇ ਕਿਤੇ ਕਦੇ ਕਿਤੇ ਪੰਜਾਬ 'ਚ ਪਰਿਵਾਰ ਨੂੰ ਕਦੋਂ ਟਾਈਮ ਦਿੰਦੇ ਹੋ ਮੈਂ ਕਹਿੰਦਾ ਜੀ ਮੈਂ ਪਰਿਵਾਰ ਨੂੰ ਟਾਈਮ ਦਿੰਦਾ ਕਹਿੰਦੇ ਜੀ ਦੇਖੋ ਤੁਸੀਂ ਐਂ ਨਾ ਕਹੋ ਤੁਸੀਂ ਤਾਂ ਕੱ ਅੱਜ ਤੁਸੀਂ ਫਗਵਾੜੇ ਸੀ ਕੱਲ ਤੁਸੀਂ ਉੱਥੇ ਫਿਰੋਜਪੁਰ ਫਿਰਦੇ ਸੀ ਪਰਸੋ ਸੰਗਰੂਰ ਫਿਰਦੇ ਸੀ ਪਰਿਵਾਰ ਨੂੰ ਕਦੋਂ ਲੰਡਾਂ ਤੇ ਨਾ ਕਹ ਜੀ ਮੈਂ ਪਰਦੇ ਟਾਈਮ ਹੀ ਪਰਿਵਾਰ ਨੂੰ ਦੇ ਰਿਆ ਮੈਂ ਕਦੇ ਵੀ ਮੇਰੇ ਮਤਲਬ ਸਮਝਾਓ ਕਦੋਂ ਮੈਂ ਕਹਿੰਦੀ ਮੈਂ ਪੰਜਾਬ ਨੂੰ ਆਪਣਾ ਪਰਿਵਾਰ ਮੰਨਦਾ ਪੰਜਾਬ ਨੂੰ ਮੈਂ ਮੇਰੀ ਮਾਂ ਨੂੰ ਕਿਸੇ ਨੇ ਪੁੱਛਿਆ ਪੱਤਰਕਾਰ ਆ ਗਿਆ ਕੋਈ ਇੱਥੇ ਪਿੰਡ ਕਹਿੰਦੇ ਮਾਤਾ ਜੀ ਭਗਵੰਤ ਮਾਨ ਨੂੰ ਤੁਹਾਡੇ ਪੁੱਤ ਨੂੰ ਮਿਲੇ ਨੂੰ ਕਿੰਨਾ ਚਿਰ ਹੋ ਗਿਆ ਉਹ ਕਹਿੰਦੀ ਪੁੱਤ ਮੈਨੂੰ ਲੱਗਦਾ 20 ਦਿਨ ਹੋ ਗਏ ਕਹਿੰਦੇ ਦੇਖ ਲੋ 22 23 ਦਿਨ ਹੋ ਗਏ ਤੁਹਾਡਾ ਮੁੰਡਾ ਤੁਹਾਨੂੰ ਨਹੀਂ ਮਿਲਿਆ ਕੀ ਕਹਿਣਾ ਚਾਹੋਗੇ ਉਹ ਕਹਿੰਦੀ ਫੇਰ ਕੀ ਹੁੰਦਾ ਜੇ ਮੈਨੂੰ ਨਹੀਂ ਮਿਲਿਆ ਮੈਂ ਟੀਵੀ 'ਤੇ ਦੇਖਦੇ ਦੇਖਦੀ ਹੁੰਨੀ ਆ ਮਿਲਦਾ ਤਾਂ ਰੋਜ਼ ਮਾਮਾ ਨੂੰ ਫਿਰਦਾ ਹੁੰਦਾ ਕਦੇ ਕਦੇ ਮਰੇਗਾ ਵਾਲੀਆਂ ਕਦੇ ਮਰੇਗਾ ਵਾਲੀਆਂ ਕਦੇ ਅਰਸ਼ਾ ਵਰਕਰਾਂ ਕਦੇ ਆਂਗਣ ਵਾੜੀਆਂ ਦੇ ਕਦੇ ਕਿਤੇ ਕਹਿੰਦੀ ਮੈਂ ਤਾਂ ਜਨਮ ਦੇਣ ਵਾਲੀਆਂ ਭਾਈ ਬਾਕੀ ਵੀ ਤਾਂ ਉਹਦੀਆਂ ਮਾਮਾ ਹੀ ਨੇ ਸੁਹਾਰ ਮਾ ਨੂੰ ਮਾ ਸਮਝਦੇ ਆ ਹਰ ਮਾਂ ਦਾ ਦਰਦ ਸਮਝਦਿਆਂ ਉਹਦੇ ਪਰਿਵਾਰ ਦਾ ਦਰਦ ਸਮਝਿਆਂ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਹਾਂ 1 ਰੁਪਈਆ ਵੀ ਕਿਸੇ ਤੋਂ ਲੈ ਲਿਆ ਹੋਵੇ ਮੈਂ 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 ਜ਼ਿੰਮੇਵਾਰ ਹਾਂ ਭਾਈ 1 ਰੁਪਈਆ ਕਿਸੇ ਤੋਂ ਲੈ ਲਿਆ ਹੋਵੇ ਕਿਸੇ ਦੀ ਸ਼ਿਪਾਰਸ਼ ਲੱਗੀ ਹੋਵੇ ਮੈਨੂੰ ਇੱਕ ਮੈਨਲੇ ਮੇਰਾ ਕਹਿੰਦਾ ਕੱਲ ਨੂੰ ਤੁਸੀਂ 242 ਨੌਕਰੀਆਂ ਦੇਣੇ ਮੈਂ ਕਿਹਾ ਇੱਕ ਮੁੰਡਾ ਆਪਣਾ ਹੈ पार्टी का मैं अच्छी जमों ही अपना मैं गया आ गया क्या नंबर मैं गया फिर हम तो क्या अपने ही अपना मैं फिर की करिए करो फिर पूछो तो अपना जमा ही अपना मैं करिए अद्धे न कट दो पिछा लो मैं मैं कट के ना पा ला ਪਰ ਮੈਨੂੰ ਇਹ ਦੱਸੀ ਜਿਹਦਾ ਨਾਂ ਕਟਾਂਗੇ ਉਹ ਬਗਾਨਾ ਹੈ ਉਹ ਵੀ ਤਾਂ ਆਪਣਾ ਹੈ ਤੂੰ ਇਹ ਕਰ ਜਿਹੜਾ ਜਮਈ ਆਪਣੇ ਉਹਨੂੰ ਕਹ ਦੇ ਅਗਲੇ ਸਾਲ ਪੇਪਰ ਦੇ ਕੇ 5 ਨੰਬਰ ਵੱਧ ਲੈ ਕੇ ਆ ਜਾ ਉਹਦਾ ਨੰਬਰ ਆ ਜਾ ਐਂ ਕਰੋ ਕਿਸੇ ਦਾ ਹੱਕ ਨਾ ਮਾਰੋ ਕੀ ਪਤਾ ਉਹਦੀ ਮਾਂ ਨੇ ਵੀ ਤਾਂ ਖੰਡਾੜਾ ਦਹੀਂ ਮੂੰਝ ਭਾ ਕੇ ਭੇਜੂਗੀ ਨਾ ਕੱਲ ਨੂੰ ਕੀ ਪਤਾ ਉਹਦੀ ਕਬੀਲਦਾਰੀ ਕਿੰਨੇ ਲੀ ਤੇ ਚੜਨੀ ਹੋਵੇ ਕੀ ਪਤਾ ਉਹਦੇ ਨੂੰ ਨੌਕਰੀ ਮਿਲਣ ਨਾਲ ਉਹਦੀ ਭੈਣ ਦਾ ਵਿਆਹ ਹੁੰਦਾ ਹੋਵੇ ਜਾਂ ਕਿਸੇ ਛੋਟੇ ਭਾਈ ਦੀ ਫੀਸ ਭਰ ਜੂਗਾ ਉਹ ਕੀ ਪਤਾ ਕਿ ਕਿਹੜੇ ਕੰਮ ਨਾਲ ਕਿਹੜੀ ਜ਼ਿੰਦਗੀ ਬਦਲ ਜਾਂਦੀ ਹੈ ਜੀ ਮੈਨੂੰ ਇੱਕ ਪਰਿਵਾਰ ਮਿਲਿਆ ਮੈਂ ਦਿੱਲੀ ਜਾ ਰਿਹਾ ਸੀ ਜਹਾਜ਼ ਤੇ ਚੰਡੀਗੜ੍ਹੋਂ ਇੱਕ ਕੁੜੀ ਮਿਲੀ ਮੈਨੂੰ ਹੁਸ਼ਿਆਰਪੁਰ ਜ਼ਿਲ੍ਹੇ ਦੀ ਸੀ ਉਹ ਮੈਂ ਉਹਦੇ ਨਾਲ ਉਹਦੀ ਮਾਂ ਸੀ ਜਿੰਦਾਬਾਦ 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 ਇੰਤੁ ਜੇ ਦੇਖੋ ਜੋਜ ਦੇਖੋ ਇਹਨਾਂ ਦਾ ਵਾਸ ਚੱਲੇ ਕੱਲ ਨੂੰ ਵੋਟਾਂ ਪਵਾ ਲੈਣ ਵਿੱਚ ਮੈਂ ਸਭ ਤੋਂ ਮਸ਼ੀਨ ਤੇ ਬਚਨ ਦਬਾਉਗਾ ਇਹਨੇ ਕਾਲੇ ਹੋਏ ਪਹਿਨੇ ਕੋਈ ਨਹੀਂ ਕੋਈ ਨਹੀਂ ਤਾਸਤਰੀਕ ਨੂੰ ਦਬਕ ਦਿਓ ਭਟਣ ਮੈਂ ਜਜ਼ਬਾਤਾਂ ਨੂੰ ਸੌਣੇ ਤਾਂ ਥੋੜੇ ਬਹੁਤ ਵਧੀਆ ਬਹੁਤ ਵਧੀਆ ਉਹ ਕੁੜੀ ਮਿਲੀ ਉਹਦੀ ਮਾਂ ਨਾਲ ਉਹਦਾ ਭਾਈ ਨਾਲ ਉਹਦੀ ਭਾਬੀ ਨਾਲ ਨਵਾਂ ਵਿਆਹ ਹੋਇਆ ਸੀ ਭਰਾ ਦਾ ਚੂੜਾ ਪਾਇਆ ਹੋਇਆ ਸੀ ਕੁੜੀ ਦੇ ਉਹਦੀ 70 ਸਾਲ ਦੀ ਦਾਦੀ ਨਾਲ ਉਹ ਮੈਨੂੰ ਕਹਿੰਦੀ ਕੁਦਤੀ ਸੀਟ ਮੇਰੇ ਨੇੜੇ ਆ ਗਈ ਮੈਨੂੰ ਕਹਿੰਦੀ ਜੀ ਅੱਜ ਮੇਰੀ ਜ਼ਿੰਦਗੀ ਦਾ ਬਹੁਤ ਵੱਡਾ ਦਿਨ ਹੈ ਮੈਂ ਕਹਿੰਦਾ ਸੁਪਨ ਜੀ ਕੀ ਕਿਵੇਂ ਕਹਿੰਦੀ ਤੁਸੀਂ ਕੀਤਾ ਹੈ ਮੈਂ ਕਹਿੰਦੀ ਮੈਨੂੰ ਦੱਸੋ ਕਿਵੇਂ ਕੰਮ ਆ ਗਿਆ ਕਹਿੰਦੀ ਤੁਸੀਂ ਮੈਨੂੰ ਪਟਵਾਰੀ ਭਰਤੀ ਕਰ ਲਿਆ ਮੈਂ ਪਟਵਾਰੀ ਬਣ ਗਈ ਤੇ ਮੈਂ ਪਟਵਾਰੀ ਬਣਨ ਤੋਂ ਬਾਅਦ ਅੱਜ ਮੈਨੂੰ ਪਹਿਲੀ ਤਨਖਾਹ ਮਿਲੀ ਹੈ ਕੱਲ ਕੱਲ ਪਰਸੋਂ ਮੈਨੂੰ ਪਹਿਲੀ ਤਨਖਾਹ ਮਿਲੀ ਹੈ ਤੇ ਮੈਂ ਆਪਣੇ ਪਰਿਵਾਰ ਨਾਲ ਵਾਦਾ ਕੀਤਾ ਹੋਇਆ ਸੀ ਕਿ ਇੱਕ ਨੌਕਰੀ ਨਾਲ ਦੇਖੋ ਕਿੰਨਾ ਕੁਝ ਬਦਲ ਜਾਂਦਾ ਹੈ ਮੈਂ ਆਪਣੇ ਪਰਿਵਾਰ ਨਾਲ ਵਾਦਾ ਕੀਤਾ ਹੋਇਆ ਸੀ ਕਿ ਜਦੋਂ ਮੈਂ ਸਰਕਾਰੀ ਨੌਕਰੀ ਲਾਗੀ ਪਹਿਲੀ ਤਨਖਾਹ ਨਾਲ ਮੈਂ ਆਪਣੇ ਸਾਰੇ ਟੱਬਰ ਨੂੰ ਜਹਾਜ਼ ਦਾ ਚੁੱਡਾ ਦਵਾਉਣ ਦੀ ਕਹਿੰਦੀ ਆ ਕਿ ਮੈਂ ਤੇਲੇ ਲੈ ਕੇ ਜਾਈ। ਕਿੰਨਾ ਬਦਲ ਜਾਂਦਾ ਕੁਝ ਕਹਿੰਦੀ ਬੰਗਲਾ ਸਾਹਿਬ ਮੱਥਾ ਟੇਕਾਂਗੇ ਸ਼ੀਸ਼ਕਨ ਸਾਹਿਬ ਜਾਮੰਦੀਰ ਕਾਬ ਗੰਜਾਂ ਜਾਵਾਂਗੇ। ਮੈਨੂੰ ਬੜੀ ਖੁਸ਼ੀ ਹੋਈ ਕਿਸੇ ਦੇ ਕੰਮ ਆ ਕੇ ਉਹ ਕੰਮ ਕਰੋਗੀ ਸਰਕਾਰੀ ਨੌਕਰੀ ਕਰੋਗੀ ਅੱਗੇ ਮੁੰਡਾ ਵਧੀਆ ਮਿਲ ਜੂਗਾ ਉਹ ਵੀ ਨੌਕਰੀ ਵਾਲਾ ਮਿਲ ਜੂਗਾ ਘਰ ਬਦਲ ਜਾਂਦਾ ਪੀੜੀ ਬਦਲ ਜਾਂਦੀ ਹੈ ਸੋ ਵੀਰੋ ਤਾਂ ਕਰਕੇ ਤੁਹਾਡੇ ਕੋਲੇ ਆਇਆ ਪੰਜਵੇਂ ਨੰਬਰ ਤੇ ਆਪਣਾ ਬਟਨ ਹੈ ਝਾੜੂ ਵਾਲਾ ਬਟਨ 10 ਤਰੀਕ ਨੂੰ ਦਬਾ ਦਿਓ 13 ਤਰੀਕ ਨੂੰ ਜਦੋਂ ਰਿਜ਼ਲਟ ਆਉਣਗੇ ਐਜੇ ਵੇਲੇ ਤੱਕ ਜਿੰਨੇ ਮਰਜ਼ੀ ਢੋਲ ਵਜਾ ਲਿਓ ਜਿੰਨੇ ਮਰਜ਼ੀ ਲੱਡੂ ਜਲੇਬੀਆਂ ਵੰਡ ਲਿਓ ਉਸ ਤੋਂ ਬਾਅਦ ਹਿਸਟਰੀ ਦੇ ਵਿੱਚ ਲਿਖਿਆ ਜਾਊਗਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਹਫਤੇ 'ਚ ਦੋ ਤੋਂ ਤਿੰਨ ਦਿਨ ਆਪਣਾ ਦਫ਼ਤਰ ਕਦੋਂ ਬਦਲਿਆ ਤੇ ਕਿਉਂ ਬਦਲਿਆ ਤਾਂ ਉਹਦਾ ਸਹੀ ਉੱਤਰ ਹੋਇਆ ਕਰੂਗਾ ਜਲੰਧਰ ਪੱਛਮੀ ਦੀ ਚੋਣ ਵੇਲੇ ਚੋਣ ਜਿੱਤਣ ਤੋਂ ਬਾਅਦ ਮੁੱਖ ਮੰਤਰੀ ਬਥੇਰੇ ਆਣ ਲੱਗੇ ਸੀ ਇਹ ਵਾ ਫਰਕ ਹੈ ਆਪਣੇ ਵਾਲੇ ਆਪ ਲਾਉਂਦੇ ਨਾਰੇ ਬੀਜੇਪੀ ਵਾਲਿਆਂ ਨੂੰ ਧਾਰੀ ਦੇ ਕੇ ਲੈ ਕੇ ਜਾਣੇ ਪੈਂਦੇ ਨੇ ਮੋਦੀ ਮੋਦੀ ਆਹ ਕੰਗਲਾ ਆਹੀ ਫਰਕ ਹੈ ਵੀ ਆਪਣੇ ਵਾਲੇ ਜਿਹੜੇ ਨੇ ਉਹ ओरिजिनल ਨੇ ਆਰਗੈਨਿਕ ਨੇ ਉਹ ਧਿਆਰੀ ਵਾਲੇ ਨੇ ਮੈਂ ਤਾਂ ਨਹੀਂ ਗੱਲ ਕਰਦਾ ਭਾਈ ਸਾਡਾ ਮਾਂ ਭਾਈ ਸਾਡਾ ਮਾਂ ਅੱਲਾਹ ਜੀ ਆਹੀ ਆਪਣਾਪਣ ਹੈ ਕਿ ਸੀਐਮ ਨੂੰ ਵੀ ਬਾਈ ਕਹ ਲੈਂਦੇ ਆ ਨਹੀਂ ਤਾਂ ਪਹਿਲਾਂ ਵਾਲੇ ਤਾਂ ਰਾਜਾ ਜੀ ਕਾਕਾ ਜੀ ਸਾਹਿਬ ਜੀ ਫੁਲਾਣਾ ਜੀ ਤਿੰਨ ਕਹੇ ਹੁਣ ਇਥੇ ਮੇਰੀ ਬਾਹ ਫੜ ਕੇ ਰੋਕ ਲੈਂਦੇ ਆ ਬਾਈ ਜੀ ਕੰਮ ਮੈਂ ਥੋੜਾ ਜਨ ਮੈਂ ਹੱਸੋ ਸੋ ਵੀਰੋ ਫਰਕ ਹੁੰਦਾ ਹੈ ਫਰਕ ਹੁੰਦਾ ਨਾਰਿਆਂ ਦਾ ਜਦੋਂ 2020 ਦੇ ਵਿੱਚ ਇਲੈਕਸ਼ਨ ਚੱਲ ਰਹੀ ਸੀ ਦਿੱਲੀ ਦੀ ਤਨਵਿੰਦਰ ਮੋਦੀ ਜੀ ਨੇ ਘਰੇਲੀ ਕੀਤੀ ਰਾਮਲੀਲਾ ਗਰਾਊਂਡ 'ਚ ਕਿਉਂਕਿ ਮੈਂ ਦਿੱਲੀ ਦਾ ਪ੍ਰਚਾਰ ਕਰ ਰਿਹਾ ਸੀ ਤੇ ਮੈਂ ਵੀ ਅਰਵਿੰਦ ਕੇਜਰੀਵਾਲ ਜੀ ਨਾਲ ਬੈਠਾ ਸੀ ਰੈਲੀ ਦੇਖ ਰਾਇ ਸੀ ਅਸੀਂ ਟੀਵੀ ਚੈਨਲ ਤੇ ਬੜਾ ਕਾਟਸੀ ਜੋ ਨਾਰੇ ਲੱਗੇ ਨਾਰੇ ਲੱਗਣਗੇ ਨਾਰੇ ਸੁਣ ਕੇ ਮੈਂ ਕਿਹਾ ਕੇਜਰੀਵਾਲ ਸਾਹਿਬ ਸੌ ਚੁੱਕਣ ਦੀ ਤਿਆਰੀ ਕਰ ਲੋ ਮੁਖਵਤਰੀ ਬਣੋਗੇ ਸਰਕਾਰ ਬਣੂਗੀ ਕਹਿੰਦੇ ਤੁਝੇ ਕਿੱਸੇ ਪਤਾ ਚੱਲਾ ਮੈਂ ਕਿਹਾ ਜੀ ਨਾਰੇ ਦੇਖ ਕੇ ਕਹਿੰਦੇ ਨਾਰੇ ਤਾਂ ਖੂਬ ਲੱਗ ਰਹੇ ਆ ਯਾਰ ਇਕੱਠ ਵੀ ਬਹੁਤ ਹੈ ਨਾਰੇ ਖੂਬ ਲੱਗ ਰਹੇ ਆ ਮੈਂ ਕਿਹਾ ਸਰ ਨਾਰੇ ਲੱਗਣ ਦੀ ਗੱਲ ਨਹੀਂ ਹੁੰਦੀ ਨਾਰਾ ਲਾਉਣ ਵੇਲੇ ਲੋਕਾਂ ਦਾ ਮੂਡ ਕੀ ਹੈ ਇਹ ਦੇਖੋ ਕਹਿੰਦੇ ਕੈਸੇ ਮੈਂ ਕਿਹਾ ਨਾਰਾ ਲੱਗ ਰਿਹਾ ਸਟੇਜ ਤੋਂ ਹਰ ਹਰ ਮੋਦੀ ਔਰ ਲੋਕੀ ਨਾਰਾ ਲਾ ਰਹੇ ਸੀ ਹਰ ਹਰ ਮੋਦੀ ਮੈਂ ਕਿਹਾ ਗਰਦਨ ਥੱਲੇ ਜਾ ਰਹੀ ਹੈ ਹੱਥ ਉੱਪਰ ਜਾ ਰਿਹਾ ਹੈ ਇਹ ਬਿਹਾਰੀ ਤੇ ਲੈੰਦੇ ਹੋਏ ਨੇ ਇਹਨਾਂ ਨੇ ਵੋਟਾਂ ਨਹੀਂ ਪਾਉਣੀਆਂ ਸੋ ਜਿਹੜਾ ਥੋੜਾ अंदाजे ब्याह है अच्छा वो ऐसा हा, हाथ भी उपर है गर्दन भी उपर है तो दोनों हाथ उपर चके तो नार ला ना दो इनकल इनकल भारत माता की वंदे सोनेहाल वाह जी वाह रूह खुश होगी चाहते रहो जिंदाबाद रहो आबाद रहो इत रवाने ਤੁਹਾਡੇ ਨਾਲ ਆ ਤੁਹਾਡੇ ਵਰਗਿਆਂ 10 ਤਰੀਕ ਨੂੰ ਆਪਣੇ ਦੋਸਤਾਂ ਮਿੱਤਰਾਂ ਗਵਾਂਡੀਆਂ ਸਭ ਨੂੰ ਕਹਿ ਦਿਓ ਕਿ ਮਹਿੰਦਰ ਪੱਗ ਜੀ ਦਾ ਬਟਨ ਪੰਜਵੇਂ ਨੰਬਰ ਤੇ ਮਸ਼ੀਨ ਚ ਹੈ ਜੋ ਦੱਬ ਕੇ ਆਪਾਂ ਜਿੱਤੀਏ ਬਹੁਤ ਬਹੁਤ ਤੁਹਾਡਾ ਧੰਨਵਾਦ ਬਹੁਤ ਬਹੁਤ ਤੁਹਾਡੀ ਮਿਹਰਬਾਨੀ ਮੈਂ ਮਿਲ ਕੇ ਜਾਊਗਾ ਸਾਰਿਆਂ ਨੂੰ ਮਿਲ ਕੇ ਜਾਊਗਾ